ਫਰੀਦ ਜੀ ਦੇ 810ਵੇਂ ਆਗਮਨ ਪਰਬ ਦੇ ਉੱਤੇ ਬਹੁਤ ਵੱਡਾ ਮੇਲਾ ਹੋਇਆ। ਕੁਝ ਲੱਖਾਂ ਲੋਕਾਂ ਨੇ ਇੱਥੇ ਨਕਮਸਤਕ ਹੋ ਕੇ ਆਪਣੀਆਂ ਮੰਦਰੀਆਂ ਮਰਦਾ ਮੰਗੀਆਂ। ਔਰ ਬਾਬਾ ਫਰੀਦ ਜੀ ਕਿਰਪਾ ਕਰਦੇ ਆ ਉਹਨਾਂ ਦੀਆਂ ਮਰਦਾ ਪੂਰੀਆਂ ਕਰਦੇ। ਔਰ ਕੱਲ ਮੇਲਾ ਸਮਾਪਤ ਹੋਇਆ। ਅੱਜ ਆਮ ਆਦਮੀ ਪਾਰਟੀ ਦੀ ਸੂਚੀ ਯੂਥ ਟੀਮ ਆ ਜਿਹੜੀ। ਉਹ ਜ਼ਿਲ੍ਹੇ ਦੀ ਟੀਮ, ਫੜਕੇ ਦੀ ਟੀਮ ਇੱਥੇ ਆ ਕੇ ਅੱਜ ਸਵੇਰ ਤੋਂ ਲੱਗੇ ਹੋਏ ਆ ਮਾਈਕ ਹੋਲ ਦੀ ਸਭ ਤੋਂ ਲੈ ਕੇ ਉਹ ਕਿ ਇਸ ਤੋਂ ਪਿੱਛੇ ਜਿਹੜਾ ਏਰੀਆ ਉਹ ਕਮੇਟੀ ਦਾ ਪੈਂਦਾ। ਉਹ ਕਮੇਟੀ ਵਾਲੇ ਕਰਦੇ ਆ ਪਰ ਇਸ ਏਰੀਏ ਨੂੰ ਕੋਈ ਸਾਫ ਨਹੀਂ ਕਰਦਾ। ਸੋ ਇਸ ਕਰਕੇ ਸਾਰਿਆਂ ਨੇ ਰਲ ਕੇ ਜਿਹੜੀ ਹੈ ਮਾਈਕੋਲੀ ਸਾਹਿਬ ਦੀ ਪੰਚਾਇਤ ਨੇ ਨਾਲ ਰਲ ਕੇ ਅੱਜ ਇਹ ਪ੍ਰਾਪਲਨਾ ਕੀਤਾ ਤੇ ਅੱਜ ਸਾਰੇ ਦੀ ਸਾਰੀ ਸੜਕ ਦੇ ਉੱਤੇ ਸਫਾਈ ਜਿਹੜੀ ਦੋ ਦਿਨਾਂ ਤੋਂ ਭਾਵੇਂ ਜਿੰਨੀ ਮਰਜ਼ੀ ਸਫਾਈ ਰੱਖੀਏ ਫਿਰ ਵੀ ਕੋਈ ਕਾਗਜ਼ ਪੱਤਰ ਲੰਗਰ ਬਾਬਾ ਜੀ ਦੀ ਕਿਰਪਾ ਨਾਲ ਨਹੀਂ ਲੱਗਦੇ ਆ। ਕੋਈ ਉਹ ਖਾ ਕੇ ਜਿਹੜਾ ਹੈਗਾ ਉਹ ਡੂੰਗੇ ਵਗੈਰਾ ਸਿੱਟ ਜਾਂਦੇ ਆ। ਸੋ ਉਹਨੂੰ ਅੱਜ ਸਾਰੇ ਦੇ ਸਾਰੇ ਸਾਫ ਸਫਾਈ ਕੀਤੀ। ਉਹਦੇ ਲਈ ਮੈਂ ਸਾਰੇ ਯੂਥ ਟੀਮ ਦਾ ਧੰਨਵਾਦ ਕਰਦਾ ਨਗਰ ਪੰਚਾਇਤ ਦਾ ਧੰਨਵਾਦ ਕਰਦਾ ਔਰ ਜਿੰਨੇ ਵੀ ਸਹੁਦੇਦਾਰ ਹੋਰ ਪਹੁੰਚੇ ਐ ਐਮਸੀ ਸਾਹਿਬ ਪਹੁੰਚੇ ਐ ਜ਼ਿਲ੍ਹਾ ਪ੍ਰਧਾਨ ਪਹੁੰਚੇ ਐ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਔਰ ਬਾਬਾ ਜੀ ਅੱਗੇ ਅਰਦਾਸ ਕਰਦਾ ਕਿ ਸਾਡੇ ਸਰਕੇਸੇਪਰਾ ਮੇਰ ਪਰਿਆ ਬਸੰਦ ਔਰ ਅਸੀਂ ਉਦੀ ਕਿਰਪਾ ਨਾਲ ਸੇਵਾ ਕਰਦੇ ਵੈਦੂ ਜੀ ਦਾ ਖਾਲਸਾ ਵੈਦੂ ਜੀ ਦੀ ਸਰਸਪਾਈ ਦੇ ਦੌਰਾਨ ਕੋਈ ਕੀਮਤੀ ਸਮਾਨ ਵਗੈਰਾ ਵੀ ਮਿਲਿਆ ਅ ਪਤਾ ਨਹੀਂ ਸ਼ਾਇਦ ਇੱਕ ਚਾਬੀ ਤਾਂ ਜਿਹੜਾ ਮਿਲਿਆ ਉਹ ਅਸੀਂ ਨਾ ਜੋ ਜਿਹੜਾ ਉਹ ਪਾ ਦਾਂਗੇ ਫੇਸਬੁੱਕ ਤੇ ਜਾਂ ਜਿਹਦੇ ਤੇ ਐਡਰੈਸ ਹੋਊਗਾ ਪ੍ਰਾਪਰ ਉਹਨੂੰ ਬਾਏ ਡਾਕ ਵੀ ਭੇਜਾਂਗੇ ਚਾਬੀਆਂ ਵੀ ਮਿਲੀਆਂ ਉਹ ਚਾਬੀਆਂ ਨੇ ਅਸੀਂ ਪਾ ਦਾਂਗੇ ਜਿਹਦੀ ਚਾਬੀ ਹੋਈ ਕਿਸੇ ਮੋਟਰਸਾਈਕਲ ਦੀ ਜਾਂ ਕਾਰ ਦੀ ਹੈ ਉਹ ਵੀ ਜਿਹੜਾ ਸੋਣਾ ਸਰ ਲੱਗਦਾ ਕੋਈ ਹੋਰ ਵੀ ਸਮਾਨ ਕੋਈ ਮਿਲਣ ਦਾ ਹਾਸ ਹੋਵੇ ਅੱਜ ਫੋ ਅ ਜਿਹੜੇ ਵੱਡੇ ਮੇਲੇ ਚ ਜਿੰਨੇ ਸੰਤ ਰੂਪ ਰੂਹਾਂ ਆਈਆਂ ਉੱਥੇ ਕਈ ਬੰਦੇ ਚੋਰ ਚੱਕੇ ਵੀ ਆਉਂਦੇ ਆ ਪਰਸ ਵੀ ਨਿਕਲੇ ਆ ਲੋਕਾਂ ਦੇ ਮੋਬਾਈਲ ਵੀ ਚੋਰੀ ਹੋ ਗਿਆ ਪਹਿਲਾਂ ਵੀ ਹਰ ਵਾਰ ਅਸੀਂ ਜਿਹੜੇ ਲੋਕਲ ਬੰਦੇ ਉਹਨਾਂ ਨੂੰ ਤਾਂ ਪਤਾ ਹੁੰਦਾ ਉਹ ਆਪ ਦਾ ਜਿਹੜਾ ਮੋਬਾਈਲ ਪਰਸ ਵਗੈਰਾ ਲੈ ਕੇ ਨਹੀਂ ਆਉਂਦੇ ਪਰ ਜਿਹੜੇ ਬਾਹਰੋਂ ਤਾਂ ਸਰ ਘਰੋਂ ਆਉਂਦੇ ਆ ਕਿ ਵੀਰ ਉਹਨਾਂ ਦੀ ਜੇਬ ਕੱਚੀਆਂ ਜਾਂਦੀਆਂ ਤੋਂ ਅਸੀਂ ਕੋਸ਼ਿਸ਼ ਕਰਾਂਗੇ ਹੋਰ ਵੀ ਕਿੱਥੇ ਸਰਚ ਕਰਾਂਗੇ ਜਿਹੜਾ ਕੋਈ ਸਾਨੂੰ ਸਮਾਨ ਮਿਲਦਾ ਉਹਨਾਂ ਕਿਉਂਕਿ ਕਾਗਜ਼ ਜਿਹੜੇ ਤੁਹਾਡਾ ਆਧਾਰ ਕਾਰਡ ਪੈਨ ਕਾਰਡ ਤੇ ਹੋਰ ਤੁਹਾਡੇ ਏਟੀਐਮ ਕਾਰਡ ਉਹ ਬਹੁਤ ਜ਼ਰੂਰੀ ਹੁੰਦੇ ਆ ਇਹਦੇ ਕੋਲ ਹੋਰ ਵੀ ਕਾਗਜ਼ ਵਿੱਚ ਹੁੰਦੇ ਆ ਤੋਂ ਇਸ ਵਾਸਤੇ ਅਸੀਂ ਸਾਰੀ ਸੰਗਤਾਂ ਜਿਹੜੇ ਕੋਸ਼ਿਸ਼ ਕਰ ਰਹੀ ਜਿਹੜੀ ਕੁਝ ਚੀਜ਼ ਜਲਦੀ ਉਹਨੂੰ ਇਕੱਠਾ ਕਰਕੇ ਜਿਹਦੇ ਤੇ ਕੋਈ ਡਰੈਸ ਆਉਟ ਹੈ ਪਾੜਾਂਗੇ ਨਹੀਂ ਫਿਰ ਕਿ ਫੇਸਬੁੱਕ ਤੇ ਪਾੜਾਂਗੇ ਨਿਸ਼ਾਨੀ ਦੱਸ ਸਕਦੇ ਹਾਂ